ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਝੋਟੀ ਸੇਲ ਲਈ ਲੈ ਕੇ ਆਏ ਆਂਗੇ। ਟੌਪ ਬਰੀਡ ਆ ਗਈ ਬਾਈ, ਤੇ ਜਿਸ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਇਹ ਸੇਲ ਕਰ ਰਹੇ ਹੈਗੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜਾਓ ਆਪਾਂ ਕਰਦੇ ਹਾਂ ਬਾਈ ਨਾਲ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਵਧੀਆ।
ਸਭ ਤੋਂ ਪਹਿਲਾਂ ਤਾਂ ਬਾਈ ਜੀ ਤੁਸੀਂ ਖੁਦ ਡਾਕਟਰ ਹੋ ਹਨਾ?
ਹਾਂਜੀ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ ਸਭ ਤੋਂ ਪਹਿਲਾਂ ਤਾਂ।
ਮੇਰਾ ਨਾਮ ਵੀਰੇ ਡਾਕਟਰ ਮੋਨਾ ਰੌਂਤਾ ਤੇ ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ ਜੀ। ਠੀਕ ਹੈ ਜੀ। ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈਂਦਾ? ਤਹਿਸੀਲ। ਨੇੜਲੇ ਪਿੰਡ ਆਪਾਂ ਨੂੰ?
ਨੇੜਲੇ ਪਿੰਡ ਹੈਗੇ ਖਾਈ, ਦੀਨਾ, ਪੱਤੋ, ਸਮਾਧ ਭਾਈ।
ਹੂੰ ਠੀਕ।
ਭੋਡੀਪੁਰਾ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਮੋਬਾਈਲ ਨੰਬਰ ਹੈ ਅਠਾਨਵੇਂ ਅੱਠ ਸੌ ਪਚਾਸੀ ਛੇ ਹਜ਼ਾਰ ਇੱਕ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਓ। ਹੁਣ ਜਿਹੜੀ ਇਹ ਝੋਟੀ ਦੇਖ ਰਹੇ ਹਾਂ ਜੀ ਆਪਾਂ ਸਾਹਮਣੇ, ਦੇਖੋ ਖੁਦ ਦੀ ਝੋਟੀ ਤਿਆਰ ਕਰੀ ਵੀ ਆ ਹਨਾ?
ਹਾਂਜੀ, ਹਾਂਜੀ।
ਕਿਹੜੇ ਸੀਮਨ ਦੀ ਇਹ ਖੁਦ ਆ, ਕਿਹੜਾ ਇਹਦੇ ਅੱਗੇ ਲੱਗਿਆ?
ਇਹ ਐਲ ਡੀ ਐਫ ਦੇ ਸਿਕੰਦਰ ਦੀ ਹੈ ਜੀ।
ਠੀਕ ਆ, ਸਿਕੰਦਰ ਬੋਲਦੀ ਹੈ।
ਹਾਂਜੀ।
ਤੇ ਗਾਹਾਂ ਇਹਦੇ ਕੋਹੇ ਨੂਰ ਇਹਦੇ ਲੱਗਿਆ ਵਾ।
ਇਹਦੇ ਕੋਹੇਨੂਰ ਲੱਗਿਆ ਬਾਈ। ਹਾਂਜੀ।
ਠੀਕ ਹੈ ਜੀ।
ਜਿਹੜਾ ਇਹਦਾ ਮਦਰ ਰਿਕਾਰਡ ਆ ਜੀ, ਬਹੁਤ ਵਧੀਆ ਹੈਗਾ, ਜਾਣੀ ਕਿ ਸਾਡੇ ਘਰ ਦੀ ਵੱਡੀ ਮਹਿੰ ਦੀ ਹੈ ਇਹ।
ਹੂੰ ਠੀਕ ਹੈ ਜੀ।
ਉਹ ਅਸੀਂ ਤਕਰੀਬਨ ਉਦੋਂ ਉਦੋਂ ਮੰਦੇ ਭਾਵਾਂ 'ਚ ਇੱਕ ਲੱਖ ਪੈਂਹਠ ਹਜ਼ਾਰ ਦੀ ਮਹਿੰ ਵੇਚੀ ਸੀ।
ਹੂੰ ਠੀਕ ਹੈ ਜੀ।
ਉਹ ਮਹਿੰ ਦੀ ਹੈ ਇਹ।
ਠੀਕ ਹੈ ਜੀ।
ਤੇ
ਬਾਕੀ ਜੇ ਹੁਣ ਗੱਲ ਕਰੀਏ ਇਹ ਤੋਂ ਤੁਸੀਂ ਕਿੰਨੀ ਕੁ ਉਮੀਦ ਕਰਦੇ ਹੋ ਵੀ ਕਿੰਨਾ ਕੁ ਦੁੱਧ ਦੇ ਦੂ ਜੀ?
ਇਹ ਦੁੱਧ ਬਾਰਾਂ ਤੇਰਾਂ ਕਿਲੋ ਤਾਂ ਦੇਊਗੀ, ਬਾਰਾਂ ਕਿਲੋ ਦੇ ਆਸੇ-ਪਾਸੇ ਪਹਿਲਣ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਤੁਹਾਡੇ ਹੱਥੋਂ ਹੀ ਇਹ ਆਈ ਹੋਈ ਹੋਊ ਸਾਰੀ ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਬਾਈ ਦੇ ਮੰਨ ਕੇ ਚੱਲੋ ਬਾਈ ਹੱਥੋਂ ਹੀ ਇਹ ਆਈ ਹੋਈ ਵੀ ਹੈ, ਕਿਉਂਕਿ ਬਾਈ ਆਪ ਵੀ ਡਾਕਟਰ ਨੇ ਖੁਦ। ਤੇ ਬਾਕੀ ਇਹਦਾ ਤੁਸੀਂ ਢਾਂਚਾ ਕਰਮ ਵਾਲੀ ਦਾ ਚੈੱਕ ਕਰ ਸਕਦੇ ਹੋ। ਕਿੰਨੇ ਕੁ ਦਿਨ ਹੁਣ ਲੈ ਜੂਗੀ ਇਹ?
ਇਹ ਅਠਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਅਠਾਰਾਂ ਤਰੀਕ ਨੂੰ।
ਹਾਂਜੀ।
ਠੀਕ ਹੈ ਜੀ, ਅਠਾਰਾਂ ਤਰੀਕ ਨੂੰ ਬਾਈ ਇਹਦੇ ਦਿਨ ਪੂਰੇ ਆ। ਤੇ ਰਿਕਾਰਡ ਆਪਣੇ ਕੋਲੇ ਊਂ ਪਿਆ ਗਾ ਕਿ ਮਤਲਬ ਕਿ ਊਂ ਹੀ ਦੱਸ ਦੋਗੇ ਅਗਲੇ ਨੂੰ ਜੇ ਕੋਈ ਆਉਂਦਾ ਗਾ ਆਪਣੇ ਕੋਲੇ?
ਵੈਸੇ ਤਾਂ ਆਪਾਂ ਨੂੰ ਤਾਂ ਜਾਣੀ ਕਿ ਪਤਾ ਹੀ ਆ, ਘਰੇ ਘਰ ਦਾ ਰਿਕਾਰਡ ਅਸੀਂ ਡਾਕਟਰ ਘੱਟ ਰੱਖਦੇ ਹੁੰਦੇ ਆ, ਬਾਹਰਲਾ ਵੱਧ ਰੱਖਦੇ ਹੁੰਦੇ ਆ।
ਠੀਕ ਹੈ ਜੀ। ਬਾਈ ਕਹਿੰਦੇ ਵੀ ਰਿਕਾਰਡ।
ਹਾਂ, ਜੇ ਕੋਈ ਡਾਊਟ ਹੋਵੇ ਤਾਂ ਡੀਐਨਏ ਕਰਾ ਲੇ ਅਗਲਾ।
ਠੀਕ ਹੈ ਜੀ।
ਹਾਂ।
ਬਾਈ ਕਹਿੰਦੇ ਵੀ ਮੰਨ ਕੇ ਚੱਲੋ ਜੇ ਤੁਹਾਨੂੰ ਕੋਈ ਡਾਊਟ ਲੱਗਦਾ ਵੀ ਹੋਇਆ ਤਾਂ ਤਾਂ ਵੀ ਤੁਸੀਂ ਡੀਐਨਏ ਵੀ ਕਰਵਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਬਾਈ ਕਹਿੰਦੇ। ਬਾਕੀ ਆਪਾਂ ਥਣ ਤੁਹਾਨੂੰ ਇਹਦੇ ਨੇੜਿਓਂ ਚੈੱਕ ਕਰਵਾ ਦਿੰਦੇ ਹਾਂ। ਥਣ ਥੁਣ ਦੀ ਬਾਈ ਸਾਫ ਸੁਥਰੀ, ਬਹੁਤ ਚੰਗਾ ਥਣ ਲੱਗਿਆ ਵਾ ਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਵਾ, ਥਣ ਬੜਾ ਚੰਗਾ ਲੱਗਿਆ ਜੀ ਹਨਾ?
ਹਾਂਜੀ।
ਹੂੰ ਬਾਕੀ ਡਰਦੀ ਡੁਰਦੀ ਨਹੀਂ ਜਮਾ ਹਨਾ?
ਨਹੀਂ ਜੀ, ਨਹੀਂ ਡਰਦੀ।
ਜੇ ਆਪਾਂ ਕਹੀਏ ਮਤਲਬ ਪਸ਼ੂ ਡਰ ਜਾਂਦੇ ਆ ਕਿ ਜਮਾ ਕਰਮਾਂ ਵਾਲੀ ਡਰਦੀ ਨਹੀਂ।
ਹਾਂਜੀ।
ਸਿੰਗਾਂ ਸੁੰਗਾਂ ਦੀ ਕੁਆਲਿਟੀ ਬਾਈ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਆ। ਨਾਲੋਂ ਇਹਦੇ ਸਿੰਗ ਮੋੜੇ ਵੇ ਕਰਮ ਵਾਲੀ ਦੇ। ਖੋਲ ਦਿਓ ਜੀ ਮਾੜੀ ਜੀ, ਤੋਰ ਦਿਓ ਖੋਲ ਕੇ। ਬਾਕੀ ਦੀ ਵੇਲ ਵੂਲ ਚੈੱਕ ਕਰ ਸਕਦੇ ਹੋ, ਲੰਮੀ ਲੰਮੀ ਫੁੱਲ ਆ ਬਾਈ। ਫੀਟਿੰਗ ਆ ਜਿਹੜੀ ਹਵਾਨੇ ਦੀ ਆਪਾਂ ਤੁਹਾਨੂੰ ਪਛਾਣ ਤੋਂ ਚੈੱਕ ਕਰਾਉਂਦੇ ਹਾਂ, ਬਹੁਤ ਸੋਹਣਾ ਹਵਾਨਾ ਕਹਿ ਸਕਦੇ ਹਾਂ। ਬਾਕੀ ਜਿਹੜੀ ਥਣਾ ਥਣਾ ਦੀ ਵਿੱਥੀ ਆ ਬਹੁਤ ਚੰਗੀ ਆ। ਤੇ ਬਾਈ ਜੀ ਇਹਦਾ ਮੁੱਲ ਫਿਰ ਕੀ ਰਹੂਗਾ ਲੈਣ ਦੇਣ?
ਮੁੱਲ ਕੀ ਰਹੂਗਾ ਜੀ ਇਹਦਾ?
ਮੁੱਲ ਇਹਦਾ ਡੇਢ ਲੱਖ ਆ ਜੀ।
ਡੇਢ ਲੱਖ ਰੁਪਈਆ।
ਹਾਂਜੀ।
ਬਾਕੀ ਹੋ ਜੂ ਥੋੜਾ ਘਣਾ ਮਾਣ ਤਾਨ ਜੀ?
ਹਾਂਜੀ, ਮੌਕੇ ਤੇ ਥੋੜਾ ਬਹੁਤਾ ਕੋਈ ਮਾਨ ਤਾਨ ਕਰ
ਠੀਕ ਹੈ ਬਾਈ, ਮੋੜ ਲਿਓ ਬਾਈ, ਕੋਈ ਗੱਲ ਨੀ। ਬਾਈ ਕਹਿੰਦੇ ਬਾਈ ਡੇਢ ਲੱਖ ਰੁਪਈਆ ਇਹਦਾ ਮੁੱਲ ਆ, ਬਾਕੀ ਆਏਗੇ ਦਾ ਮੌਕੇ ਤੇ ਮਾਣ ਤਾਨ ਆਪਾਂ ਜ਼ਰੂਰ ਕਰ ਦਿਆਂਗੇ। ਤੇ ਬਾਕੀ ਬਾਈ ਆਏਗੇ ਦਾ ਮਾਣ ਤਾਨ ਹੋ ਜੂ ਥੋੜਾ ਘਣਾ?
ਹਾਂਜੀ ਹਾਂਜੀ।
ਠੀਕ ਹੈ ਬਾਈ, ਮਾਣ ਤਾਨ ਬਾਈ ਕਹਿੰਦੇ ਬਾਈ ਆਪਾਂ ਆਏਗੇ ਤਾਂ ਜ਼ਰੂਰ ਕਰ ਦਿਆਂਗੇ। ਲੈ ਪਿੱਛੇ ਤੋਂ ਨਾ ਤੁਸੀਂ ਚੈੱਕ ਕਰ ਸਕਦੇ ਹੋ ਹਵਾਨੇ ਦੀ ਫਿਟਿੰਗ। ਅਠਾਰਾਂ ਤਰੀਕ ਨੂੰ ਦਿਨ ਪੂਰੇ ਜੀ ਦੇ?
ਹਾਂਜੀ ਹਾਂਜੀ।
ਅਠਾਰਾਂ ਤਰੀਕ ਨੂੰ ਬਾਈ ਦਿਨ ਪੂਰੇ ਆ। ਬਾਕੀ ਸਾਊ ਸੀਲ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਆ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਕਿਸੇ ਵੀ ਵੀਰ ਨੂੰ ਮੰਨ ਕੇ ਚਲੋ ਬਾਈ ਝੋਟੀ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।